ਅਨੰਦਪੁਰ ਦੇ ਕਿਲ੍ਹੇ ਦੇ ਅੰਦਰ ਜਾਂ ਹੋਰ ਕਈ ਜੰਗਾਂ ਹੋਈਆਂ, ਉਹਨਾਂ ਜੰਗਾਂ ਦੇ ਬਾਬਤ ਭਾਈ ਘਣਈਆ ਜੀ ਗੁਰਸਿੱਖਾਂ ਨੂੰ ਜਲ ਛਕਾਉਣ ਦੀ ਸੇਵਾ ਕਰਦੇ ਤੇ ਨਾਲ ਹੀ ਜਿਹੜੇ ਮੁਗਲ ਹਨ, ਪਠਾਣ ਹਨ, ਦੁਸ਼ਮਣ ਹਨ, ਇਹਨਾਂ ਨੂੰ ਵੀ ਜਲ ਛਕਾਇਆ ਕਰਦੇ। ਸਤਿਗੁਰੂ ਸਾਹਿਬ ਮਹਾਰਾਜ ਜੀ ਨੂੰ ਸ਼ਿਕਾਇਤ ਪਹੁੰਚੀ, ਮਹਾਰਾਜ ਭਾਈ ਘਣਈਆ ਜੀ ਤੇ ਸਾਨੂੰ ਤੇ ਜਲ ਛਕਾਉਂਦਾ ਹੀ ਹੈ ਤੇ ਦੁਸ਼ਮਣਾਂ ਨੂੰ ਵੀ ਜਲ ਛਕਾਉਂਦਾ ਹੈ। ਅਸੀਂ ਇੰਨਾ ਦਮ ਲਾ ਕਰਕੇ ਉਹਨਾਂ ਨੂੰ ਮਾਰਦੇ ਹਾਂ, ਜ਼ਖਮੀ ਕਰਦੇ ਹਾਂ ਤੇ ਇਹ ਜਲ ਛਕਾ ਕੇ ਉਹਨਾਂ ਨੂੰ ਫਿਰ ਜਿਉਂਦਾ ਕਰ ਦਿੰਦਾ। ਮਹਾਰਾਜ ਨੇ ਪੁੱਛਿਆ, ਕਹਿਣ ਲੱਗੇ ਭਾਈ ਸਾਹਿਬ ਜੀ ਇਹ ਕਿਸ ਤਰ੍ਹਾਂ ਦੀ ਵਾਰਤਾ? ਮਹਾਰਾਜ ਕਹਿਣ ਲੱਗੇ ਹੱਥ ਜੋੜ ਕੇ, ਸੱਚੇ ਪਾਤਸ਼ਾਹ ਤੁਸੀਂ ਕਿਹਾ ਸੀ ਕਿ ਜੀਵ ਨੂੰ ਜਲ ਛਕਾਉਣਾ ਹੈ, ਸੇਵਾ ਕਰਨੀ ਹੈ, ਤੇ ਮਹਾਰਾਜ ਸੇਵਾ ਮੈਂ ਸੱਚੇ ਗੁਰੂ ਦੀ ਕਰਦਾ ਹਾਂ। ਮਹਾਰਾਜ ਮੈਂ ਵਿਤਕਰਾ ਤੇ ਤਾਂ ਕਰਾਂ ਜੇ ਕਿਸੇ ਦੇ ਵਿੱਚ ਮੈਨੂੰ ਤੇਰੀ ਜੋਤ ਨਾ ਦਿਖਦੀ ਹੋਵੇ। ਸੱਚੇ ਪਾਤਸ਼ਾਹ ਮੈਂ ਤੇ ਜਿੱਧਰ ਵੇਖਦਾ ਮੈਨੂੰ ਤੇ ਗੁਰ ਕਲਗੀਧਰ ਹੀ ਦਿਸਦੇ ਹਨ, ਮੈਨੂੰ ਤੇ ਗੁਰ ਕਲਗੀਧਰ ਹੀ ਨਜ਼ਰ ਆਉਂਦੇ ਹਨ, ਤੇਰੇ ਤੋਂ ਬਿਨਾਂ ਮੈਨੂੰ ਕੋਈ ਹੋਰ ਨਜ਼ਰ ਨਹੀਂ ਆਉਂਦਾ। ਸੋ ਜਤ ਕਤ ਪੇਖੋ, ਮਹਾਰਾਜ ਜਿੱਧਰ ਵੀ ਵੇਖੀਏ ਤੇਰੀ ਹੀ ਜੋਤ ਹੈ, ਤਿਸ ਬਿਨ ਦੂਜਾ ਨਾਹੀ ਕੋਏ। ਉਸ ਪਰਮੇਸ਼ਰ ਤੋਂ ਬਿਨਾਂ ਦੂਜਾ ਕੋਈ ਵੀ ਇਸ ਜੀਵ ਦੇ ਮਨ ਦੇ ਸੋਗਾਂ ਨੂੰ ਖਤਮ ਕਰਨ ਵਾਲਾ, ਦੇਹ ਦੇ ਰੋਗਾਂ ਨੂੰ ਖਤਮ ਕਰਨ ਵਾਲਾ, ਇਸ ਮਨ ਦੀਆਂ ਬਿਪਤਾਵਾਂ ਨੂੰ ਖਤਮ ਕਰਨ ਵਾਲਾ, ਮਿਹਰਾਂ ਕਰਨ ਵਾਲਾ ਹੋਰ ਕੋਈ ਨਹੀਂ। ਸਾਰਿਆਂ ਤੋਂ ਵੱਡਾ ਉਹ ਅਕਾਲ ਪੁਰਖ ਹੈ। ਸੋ ਜੀਵ ਨੂੰ ਇਹੀ ਉਪਦੇਸ਼ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਪੱਲਾ ਫੜ, ਜਿਹਦਾ ਪੱਲਾ ਪਕੜਨ ਦੇ ਨਾਲ ਇਸ ਸੰਸਾਰ ਤੋਂ, ਇਸ ਸੰਸਾਰ ਅੰਦਰ ਰਹਿੰਦਿਆਂ ਹੋਇਆਂ ਵੀ, ਇਸ ਤੋਂ ਰੁਖਸਤ ਹੋਏ ਬਾਅਦ ਵੀ ਤੈਨੂੰ ਇਹ ਜੀਵ ਪਰਮੇਸ਼ਰ ਦਾ ਨਾਮ ਰੱਖਿਆ ਕਰੇਗਾ। ਦੋ ਚੀਜ਼ਾਂ ਪਰਲੋਕ ਦੇ ਅੰਦਰ ਜਾਂਦੀਆਂ ਹਨ, ਸਾਰਿਆਂ ਤੋਂ ਪਹਿਲਾਂ ਕਰਮ ਤੇ ਦੂਸਰਾ ਜਪਿਆ ਹੋਇਆ ਨਾਮ। ਇਹ ਚੀਜ਼ਾਂ ਨੂੰ ਆਪਣੇ ਮਨ ਅੰਦਰ ਗ੍ਰਹਿਣ ਕਰ ਲੈ, ਕਰਮ ਵੀ ਬਣਾ ਕਰਕੇ ਰੱਖਣਾ ਕਰੀਏ ਤੇ ਗੁਰੂ ਦਾ ਨਾਮ ਵੀ ਚਿੰਤਨ ਕਰੀਏ।